ਸਤਿ ਸ਼੍ਰੀ ਅਕਾਲ ਜੀ। ਰੂਹੀ, ਕੱਲ੍ਹ ਮੰਮੀ ਪਾਪਾ ਨੇ ਆਉਣਾ ਆ, ਉਹ ਦਸ ਦਿਨ ਸਾਡੇ ਨਾਲ ਹੀ ਰਹਿਣਗੇ, ਤੂੰ ਐਡਜਸਟ ਕਰ ਲਈਂ। ਅਰਸ਼ ਨੇ ਰੂਹੀ ਨੂੰ ਬੈੱਡ 'ਤੇ ਪਏ ਹੋਏ ਕਿਹਾ। ਰੂਹੀ ਜਵਾਬ ਵਿੱਚ ਬੋਲੀ, ਕੋਈ ਗੱਲ ਨਹੀਂ ਜੀ, ਆਉਣ ਦਿਓ ਉਹਨਾਂ ਨੂੰ, ਇਸ ਵਾਰ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਮਿਲੂਗਾ। ਰਾਤ ਕਾਫੀ ਹੋ ਚੁੱਕੀ ਆ। ਰੂਹੀ ਨੇ ਲਾਈਟ ਬੰਦ ਕਰ ਦਿੱਤੀ ਤੇ ਦੋਵੇਂ ਸੌਂ ਗਏ। ਸਵੇਰੇ ਜਦੋਂ ਅਰਸ਼ ਦੀਆਂ ਅੱਖਾਂ ਖੁੱਲ੍ਹੀਆਂ ਤਾਂ ਰੂਹੀ ਬਿਸਤਰੇ 'ਤੇ ਨਹੀਂ ਸੀ। ਉਹ ਇੱਧਰ ਉੱਧਰ ਵੇਖ ਹੀ ਰਿਹਾ ਸੀ ਕਿ ਇੰਨੀ ਦੇਰ 'ਚ ਰੂਹੀ ਨੇ ਗਰਮਾ ਗਰਮ ਚਾਹ ਦਾ ਕੱਪ ਅਰਸ਼ ਦੇ ਅੱਗੇ ਕਰ ਦਿੱਤਾ ਤੇ ਕਿਹਾ, ਆ ਲਓ ਜੀ ਚਾਹ। ਤਾਂ ਅਰਸ਼ ਬੋਲਿਆ, ਰੂਹੀ ਅੱਜ ਤੂੰ ਇੰਨੀ ਛੇਤੀ ਨਹਾ ਲਿਆ? ਹਾਂ, ਤੁਸੀਂ ਰਾਤ ਦੱਸਿਆ ਸੀ ਕਿ ਅੱਜ ਮੰਮੀ ਪਾਪਾ ਨੇ ਆਉਣਾ ਆ, ਤਾਂ ਸੋਚਿਆ ਘਰ ਦੀ ਥੋੜ੍ਹੀ ਸਾਫ਼ ਸਫਾਈ ਹੀ ਕਰ ਲਵਾਂ। ਰੂਹੀ ਨੇ ਚਾਹ ਦੀ ਘੁੱਟ ਭਰਦੇ ਹੋਏ ਕਿਹਾ, ਵੈਸੇ ਕਿਸ ਟਾਈਮ ਆ ਜਾਣਗੇ ਮੰਮੀ ਪਾਪਾ? ਤਾਂ ਅਰਸ਼ ਬੋਲਿਆ, ਦੁਪਹਿਰ ਵਾਲੀ ਗੱਡੀ ਤੇ ਪਹੁੰਚਣਗੇ, ਚਾਰ ਤਾਂ ਵੱਜ ਹੀ ਜਾਣਗੇ। ਰੂਹੀ ਵੇਖੀਂ ਕਿਤੇ ਪਿਛਲੀ ਵਾਰ ਦੀ ਤਰ੍ਹਾਂ। ਅਰਸ਼ ਪੂਰੀ ਗੱਲ ਕਰਦਾ ਉਸ ਤੋਂ ਪਹਿਲਾਂ ਹੀ ਰੂਹੀ ਬੋਲੀ, ਨਹੀਂ ਜੀ, ਪਿਛਲੀ ਵਾਰ ਵਰਗਾ ਕੁਝ ਵੀ ਨਹੀਂ ਹੋਵੇਗਾ, ਤੇ ਉੱਠ ਕੇ ਰਸੋਈ 'ਚ ਚਲੀ ਗਈ। ਅਰਸ਼ ਵੀ ਨਹਾਉਣ ਲਈ ਬਾਥਰੂਮ ਵੱਲ ਚਲਾ ਗਿਆ। ਨਾਸ਼ਤਾ ਕਰਨ ਤੋਂ ਬਾਅਦ ਅਰਸ਼ ਨੇ ਰੂਹੀ ਨੂੰ ਪੁੱਛਿਆ, ਤੂੰ ਤਿਆਰ ਨਹੀਂ ਹੋਈ? ਕੀ ਗੱਲ, ਅੱਜ ਸਕੂਲ ਦੀ ਛੁੱਟੀ ਆ? ਨਹੀਂ ਜੀ, ਅੱਜ ਤੁਸੀਂ ਜਾਓ, ਮੈਂ ਆਟੋ 'ਚ ਆ ਜਾਊਂਗੀ, ਥੋੜ੍ਹਾ ਲੇਟ ਹੀ ਨਿਕਲੂੰਗੀ। ਰੂਹੀ ਨੇ ਟਿਫਨ ਫੜਾਉਂਦੇ ਹੋਏ ਅਰਸ਼ ਨੂੰ ਕਿਹਾ। ਚੱਲ ਠੀਕ ਆ, ਕਹਿ ਕੇ ਅਰਸ਼ ਬਾਈਕ ਤੇ ਆਫਿਸ ਲਈ ਨਿਕਲ ਗਿਆ ਤੇ ਰੂਹੀ ਘਰ ਦੇ ਕੰਮ 'ਚ ਲੱਗ ਗਈ। ਅਰਸ਼ ਦੀ ਮਾਂ, ਮੈਨੂੰ ਤਾਂ ਬਹੁਤ ਡਰ ਲੱਗ ਰਿਹਾ ਆ, ਮੈਂ ਤੇਰੇ ਕਹਿਣ ਤੇ ਉੱਥੇ ਚੱਲਿਆ ਆ, ਪਰ ਪਿਛਲੀ ਵਾਰ ਬਹੂ ਨੇ ਜਿਸ ਤਰ੍ਹਾਂ ਝਗੜਾ ਕੀਤਾ ਸੀ, ਮੇਰਾ ਤਾਂ ਮਨ ਹੀ ਭਰ ਗਿਆ ਸੀ। ਪਤਾ ਨਹੀਂ ਇਹ ਦਸ ਦਿਨ ਕਿਵੇਂ ਕੱਟਣੇ ਆ ਉੱਥੇ। ਅਰਸ਼ ਦੇ ਪਿਤਾ ਜੀ ਅਰਸ਼ ਦੀ ਮੰਮੀ ਨੂੰ ਕਹਿ ਰਹੇ ਸੀ। ਅਰਸ਼ ਦੀ ਮਾਂ ਨੇ ਪਿਤਾ ਜੀ ਨੂੰ ਹੌਸਲਾ ਦਿੰਦੇ ਹੋਏ ਕਿਹਾ, ਜੀ ਹੁਣ ਭੁੱਲ ਵੀ ਜਾਓ, ਨਿਆਣੀ ਆ, ਕੁਝ ਸਾਡੀ ਵੀ ਤਾਂ ਗਲਤੀ ਸੀ, ਅਸੀਂ ਵੀ ਤਾਂ ਆਪਣੀ ਬਹੂ ਕੋਲੋਂ ਕੁਝ ਜ਼ਿਆਦਾ ਹੀ ਉਮੀਦਾਂ ਲਾ ਬੈਠੇ ਸੀ। ਉਹਨਾਂ ਗੱਲਾਂ ਨੂੰ ਸਾਲ ਹੋ ਗਿਆ ਆ, ਕੀ ਪਤਾ ਕੁਝ ਬਦਲ ਹੀ ਗਈ ਹੋਵੇ।
ਇਨਸਾਨ ਹਰ ਦਿਨ ਕੁਝ ਨਵਾਂ ਸਿੱਖਦਾ ਆ, ਕੀ ਪਤਾ ਕਿਹੜੀ ਠੋਕਰ ਕਿਹਨੂੰ ਕੀ ਸਿਖਾ ਦੇਵੇ। ਅਰਸ਼ ਦੀ ਮਾਂ ਇਹ ਕਹਿ ਕੇ ਚੁੱਪ ਹੋ ਗਈ ਤੇ ਬੀਤੇ ਹੋਏ ਪਲਾਂ ਨੂੰ ਯਾਦ ਕਰਨ ਲੱਗੀ। ਦੋ ਭਰਾਵਾਂ ਵਿੱਚੋਂ ਅਰਸ਼ ਵੱਡਾ ਸੀ ਤੇ ਵਿਜੇ ਛੋਟਾ। ਅਰਸ਼ ਪਿੰਡ ਵਾਲੇ ਸਕੂਲ ਤੋਂ ਦਸਵੀਂ ਕਰਕੇ ਸ਼ਹਿਰ ਆ ਗਿਆ ਸੀ ਅੱਗੇ ਪੜ੍ਹਨ, ਤੇ ਵਿਜੇ ਪੜ੍ਹਾਈ 'ਚ ਥੋੜ੍ਹਾ ਕਮਜ਼ੋਰ ਸੀ, ਇਸ ਲਈ ਪਿੰਡ ਹੀ ਪਿਤਾ ਜੀ ਦਾ ਖੇਤੀਬਾੜੀ 'ਚ ਹੱਥ ਵਟਾਉਣ ਲੱਗਾ। ਅਰਸ਼ ਬੀਟੈਕ ਕਰਕੇ ਸ਼ਹਿਰ ਹੀ ਨੌਕਰੀ ਕਰਨ ਲੱਗਾ ਤੇ ਰੂਹੀ ਨਾਲ ਕੋਚਿੰਗ ਸੈਂਟਰ ਵਿੱਚ ਹੀ ਅਰਸ਼ ਦੀ ਜਾਣ ਪਛਾਣ ਹੋਈ ਸੀ। ਇਹ ਗੱਲ ਅਰਸ਼ ਨੇ ਰੂਹੀ ਨੂੰ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਦੱਸੀ ਕਿ ਪਿਤਾ ਜੀ ਕਿੰਨਾ ਚਿਰ ਸਾਡੇ ਰਿਸ਼ਤੇ ਲਈ ਨਹੀਂ ਮੰਨੇ ਸੀ। ਉਹ ਤਾਂ ਮੈਂ ਹੀ ਸਮਝਾ ਬੁਝਾ ਕੇ ਰਿਸ਼ਤੇ ਲਈ ਮਨਾਇਆ ਸੀ, ਨਹੀਂ ਤਾਂ ਉਹ ਤਾਂ ਆਪਣੇ ਦੋਸਤ ਦੀ ਕੁੜੀ ਨਾਲ ਹੀ ਮੇਰਾ ਰਿਸ਼ਤਾ ਕਰਾਉਣ ਦੀ ਜਿੱਦ ਕਰਦੇ ਸੀ। ਰੂਹੀ ਦੇ ਘਰ ਵਾਲੇ ਵਿਆਹ ਲਈ ਪਿੰਡ ਆਏ ਸੀ। ਦੋ ਸਾਲ ਹੋਣ ਨੂੰ ਆਏ ਉਸ ਦਿਨ ਨੂੰ ਵੀ। ਵਿਆਹ ਤੋਂ ਬਾਅਦ ਦੋਵੇਂ ਜਾਣੇ ਸ਼ਹਿਰ ਹੀ ਰਹਿਣ ਲੱਗੇ। ਰੂਹੀ ਵੀ ਪ੍ਰਾਈਵੇਟ ਸਕੂਲ 'ਚ ਟੀਚਰ ਦੀ ਨੌਕਰੀ ਕਰਨ ਲੱਗੀ। ਪਿਛਲੀ ਵਾਰ ਜਦੋਂ ਪਿੰਡ ਆਏ ਸੀ ਤਾਂ ਮਨ ਵਿੱਚ ਬੜੀਆਂ ਉਮੀਦਾਂ ਸੀ, ਪਰ ਸੱਤ ਅੱਠ ਦਿਨਾਂ ਵਿੱਚ ਹੀ ਬਹੂ ਦੇ ਵਤੀਰੇ ਤੇ ਮੁੰਡੇ ਦੀ ਬੇਵਸੀ ਦੇ ਚਲਦੇ ਛੇਤੀ ਵਾਪਸ ਜਾਣਾ ਪਿਆ ਸੀ। ਕਈ ਵਾਰ ਅਰਸ਼ ਨੂੰ ਫੋਨ ਕਰਕੇ ਕਿਹਾ ਵੀ ਕਿ ਪੁੱਤ ਪਿੰਡ ਆ ਜਾ ਜਾਂ ਮਿਲਣ, ਪਰ ਉਹ ਹਰ ਵਾਰ ਕਹਿ ਦਿੰਦਾ, ਮਾਂ ਛੁੱਟੀ ਹੀ ਨਹੀਂ ਮਿਲਦੀ, ਕਿਵੇਂ ਆਵਾਂ? ਪਰ ਮੈਂ ਇੱਕ ਮਾਂ ਸੀ, ਆਖਿਰ ਮਾਂ ਦਾ ਤਾਂ ਦਿਲ ਕਰਦਾ ਹੀ ਆ ਨਾ ਆਪਣੇ ਬੱਚੇ ਨੂੰ ਮਿਲਣ ਨੂੰ, ਉਹ ਚਾਹੇ ਕਿਹੋ ਜਿਹਾ ਵੀ ਵਤੀਰਾ ਕਰੇ। ਕੱਟ ਲਵਾਂਗੇ ਕਿਸੇ ਤਰ੍ਹਾਂ, ਇਹ ਵੀ ਦਸ ਦਿਨ, ਪਰ ਬੱਚੇ ਨੂੰ ਦਿਲ ਭਰ ਕੇ ਵੇਖ ਤਾਂ ਲਵਾਂਗੇ। ਹਾਏ ਰੱਬਾ, ਹੁਣ ਉੱਠ ਵੀ ਜਾ, ਸਟੇਸ਼ਨ ਆ ਗਿਆ, ਉਤਰਨਾ ਨਹੀਂ ਆ? ਅਰਸ਼ ਦੇ ਪਿਤਾ ਜੀ ਦੀ ਆਵਾਜ਼ ਅਰਸ਼ ਦੀ ਮਾਂ ਨੂੰ ਯਾਦਾਂ ਦੀ ਦੁਨੀਆ ਚੋਂ ਵਾਪਸ ਖਿੱਚ ਲਿਆਈ। ਸਮਾਨ ਚੁੱਕ ਕੇ ਸਟੇਸ਼ਨ ਤੋਂ ਬਾਹਰ ਆ ਗਏ ਤੇ ਆਟੋ 'ਚ ਬਹਿ ਕੇ ਘਰ ਲਈ ਰਵਾਨਾ ਹੋ ਗਏ। ਘਰ ਪਹੁੰਚੇ ਤਾਂ ਬਹੂ ਘਰ ਹੀ ਸੀ। ਬਹੂ ਨੇ ਸਾਡੇ ਦੋਵਾਂ ਦੇ ਪੈਰਾਂ ਨੂੰ ਹੱਥ ਲਾਇਆ, ਫਿਰ ਸਾਨੂੰ ਡਰਾਇੰਗ ਰੂਮ ਵਿੱਚ ਬਿਠਾ ਕੇ ਸਾਡੇ ਲਈ ਠੰਡਾ ਠੰਡਾ ਸ਼ਰਬਤ ਵੀ ਲੈ ਆਈ। ਅਸੀਂ ਦੋਵਾਂ ਨੇ ਜਿਵੇਂ ਹੀ ਸ਼ਰਬਤ ਖਤਮ ਕੀਤਾ ਤਾਂ ਬਹੂ ਬੋਲੀ, ਤੁਸੀਂ ਦੋਵੇਂ ਸਫ਼ਰ ਵਿੱਚੋਂ ਆਏ ਹੋ, ਥੱਕ ਗਏ ਹੋਣੇ ਆ, ਨਹਾ ਲਓ, ਸਫ਼ਰ ਦੀ ਥਕਾਨ ਉਤਰ ਜੂਗੀ, ਫਿਰ ਮੈਂ ਤੁਹਾਡੇ ਲਈ ਖਾਣਾ ਖਾਣਾ ਲਗਾ ਦੇਨੀ ਆ। ਇੰਨਾ ਕਹਿ ਕੇ ਬਹੂ ਖਾਣੇ ਦੀ ਤਿਆਰੀ ਕਰਨ ਲੱਗ ਪਈ। ਥੋੜ੍ਹੀ ਦੇਰ ਬਾਅਦ ਅਰਸ਼ ਵੀ ਆ ਗਿਆ।
ਅਸੀਂ ਸਾਰਿਆਂ ਨੇ ਕੁਝ ਦੇਰ ਬਹਿ ਕੇ ਗੱਲਾਂ ਕੀਤੀਆਂ। ਅੱਠ ਵੱਜ ਗਏ ਸੀ। ਬਹੂ ਨੇ ਸਾਰਿਆਂ ਨੂੰ ਖਾਣਾ ਦਿੱਤਾ ਤੇ ਖਾਣਾ ਖਾਣ ਤੋਂ ਬਾਅਦ ਅਸੀਂ ਸੌਣ ਲਈ ਚਲੇ ਗਏ। ਸਵੇਰੇ ਪੰਜ ਵਜੇ ਪਿਤਾ ਜੀ ਉੱਠੇ ਤਾਂ ਬਹੂ ਨੂੰ ਉੱਠ ਚੁੱਕੀ ਸੀ। ਪਿਤਾ ਜੀ ਨੂੰ ਉੱਠਦਿਆਂ ਹੀ ਗਰਮ ਪਾਣੀ ਪੀਣ ਦੀ ਆਦਤ ਸੀ। ਬਹੂ ਨੇ ਪਹਿਲਾਂ ਤੋਂ ਹੀ ਪਿਤਾ ਜੀ ਲਈ ਗਰਮ ਪਾਣੀ ਰੱਖਿਆ ਸੀ। ਨਹਾ ਧੋ ਕੇ ਪਿਤਾ ਜੀ ਨੂੰ ਮੰਦਰ ਜਾਣ ਦੀ ਆਦਤ ਸੀ। ਬਹੂ ਨੇ ਉਹਨਾਂ ਨੂੰ ਪਾਣੀ ਭਰ ਕੇ ਮੱਗ ਦਿੱਤਾ। ਨਾਸ਼ਤਾ ਵੀ ਪਿਤਾ ਜੀ ਦੀ ਪਸੰਦ ਦਾ ਹੀ ਸੀ। ਸਾਰਿਆਂ ਨੂੰ ਨਾਸ਼ਤਾ ਕਰਵਾ ਕੇ ਬਹੂ ਅਰਸ਼ ਦੇ ਨਾਲ ਹੀ ਸਕੂਲ ਚਲੀ ਗਈ। ਪਿਤਾ ਜੀ ਨੇ ਵੀ ਚੈਨ ਦਾ ਸਾਹ ਲਿਆ ਕਿ ਚਲੋ ਹੁਣ ਚਾਰ ਪੰਜ ਘੰਟੇ ਤਾਂ ਸਕੂਨ ਨਾਲ ਨਿਕਲਣਗੇ। ਦਿਨ ਦੇ ਖਾਣੇ ਦੀ ਤਿਆਰੀ ਬਹੂ ਕਰਕੇ ਹੀ ਗਈ ਸੀ, ਤਾਂ ਮੈਂ ਚਾਰ ਪੰਜ ਰੋਟੀਆਂ ਆਪਣੇ ਦੋਵਾਂ ਲਈ ਪਕਾ ਲਈਆਂ ਤੇ ਖਾ ਲਈਆਂ। ਸਕੂਲੋਂ ਆਉਂਦਿਆਂ ਹੀ ਬਹੂ ਫਿਰ ਤੋਂ ਰਸੋਈ 'ਚ ਵੜ ਗਈ ਤੇ ਸਾਡੇ ਦੋਵਾਂ ਲਈ ਚਾਹ ਬਣਾ ਲਿਆਈ। ਸ਼ਾਮ ਨੂੰ ਬਹੂ ਸਾਡੇ ਦੋਵਾਂ ਨੂੰ ਕੋਲ ਵਾਲੇ ਪਾਰਕ 'ਚ ਲੈ ਗਈ। ਉੱਥੇ ਉਹਨੇ ਸਾਡੀ ਜਾਣ ਪਛਾਣ ਉੱਥੇ ਬੈਠੇ ਬਜ਼ੁਰਗਾਂ ਨਾਲ ਕਰਵਾਈ ਤੇ ਉਹ ਆਪਣੀਆਂ ਸਹੇਲੀਆਂ ਨਾਲ ਗੱਲਾਂ ਕਰਨ ਲੱਗ ਪਈ ਤੇ ਅਸੀਂ ਆਪਣੇ ਨਵੇਂ ਦੋਸਤਾਂ ਨਾਲ ਗੱਲਾਂ ਕਰਨ ਲੱਗ ਪਏ। ਸ਼ਾਮ ਦੇ ਸੱਤ ਵੱਜ ਗਏ ਸੀ। ਅਸੀਂ ਘਰ ਵਾਪਸ ਆ ਗਏ। ਅਰਸ਼ ਵੀ ਥੋੜ੍ਹੀ ਦੇਰ 'ਚ ਕੰਮ ਤੋਂ ਵਾਪਸ ਆ ਗਿਆ ਸੀ। ਅਸੀਂ ਸਾਰਿਆਂ ਨੇ ਇਕੱਠੇ ਬਹਿ ਕੇ ਖਾਣਾ ਖਾਧਾ ਤੇ ਫਿਰ ਬਹੁਤ ਸਾਰੀਆਂ ਗੱਲਾਂ ਕੀਤੀਆਂ। ਬਹੂ ਵੀ ਸਾਡੀਆਂ ਗੱਲਾਂ ਨੂੰ ਬੜੀ ਦਿਲਚਸਪੀ ਨਾਲ ਸੁਣ ਰਹੀ ਸੀ। ਥੋੜ੍ਹੀ ਦੇਰ ਬਾਅਦ ਸਾਰੇ ਸੌਣ ਚਲੇ ਗਏ। ਅਗਲੇ ਦਿਨ ਐਤਵਾਰ ਸੀ। ਬਹੂ, ਅਰਸ਼ ਤੇ ਅਸੀਂ ਦੋਵੇਂ ਚਿੜੀਆ ਘਰ ਵੇਖਣ ਗਏ। ਸਾਡੇ ਲਈ ਹੈਰਾਨੀ ਵਾਲੀ ਗੱਲ ਇਹ ਸੀ ਕਿ ਇਹ ਪ੍ਰੋਗਰਾਮ ਬਹੂ ਨੇ ਹੀ ਬਣਾਇਆ ਸੀ। ਬਹੂ ਨੇ ਸਾਨੂੰ ਬਹੁਤ ਹੀ ਚੰਗੇ ਤਰੀਕੇ ਨਾਲ ਚਿੜੀਆ ਘਰ ਵਿਖਾਇਆ ਤੇ ਸ਼ਾਮ ਨੂੰ ਇੰਡੀਆ ਗੇਟ ਦੀ ਸੈਰ ਵੀ ਕਰਵਾਈ। ਆਖਿਰ ਕੱਲ੍ਹ ਜਦੋਂ ਵਿਜੇ ਦਾ ਫੋਨ ਆਇਆ ਕਿ ਫਸਲ ਤਿਆਰ ਹੋ ਗਈ ਆ ਤੇ ਹੁਣ ਕੱਟਣੀ ਆ, ਤਾਂ ਸਾਨੂੰ ਅਗਲੇ ਹੀ ਦਿਨ ਪਿੰਡ ਵਾਪਸ ਜਾਣ ਦਾ ਪ੍ਰੋਗਰਾਮ ਬਣਾਉਣਾ ਪਿਆ। ਰਾਤ ਦਾ ਖਾਣਾ ਖਾਣ ਤੋਂ ਬਾਅਦ ਅਸੀਂ ਪੈਕਿੰਗ ਲਈ ਆਪਣੇ ਕਮਰੇ 'ਚ ਆ ਗਏ। ਪੈਕਿੰਗ ਕਰਨ ਤੋਂ ਬਾਅਦ ਅਸੀਂ ਦੋਵੇਂ ਸੌਣ ਹੀ ਲੱਗੇ ਸੀ ਕਿ ਇੰਨੀ ਦੇਰ ਨੂੰ ਬਹੂ ਸਾਡੇ ਕਮਰੇ ਵਿੱਚ ਆਈ। ਬਹੂ ਦੀਆਂ ਅੱਖਾਂ 'ਚ ਅੱਥਰੂ ਸੀ। ਤਾਂ ਮੈਂ ਪੁੱਛਿਆ, ਕੀ ਗੱਲ ਆ ਬਹੂ, ਰੋ ਕਿਉਂ ਰਹੀ ਆ? ਤਾਂ ਬਹੂ ਨੇ ਕਿਹਾ, ਪਿਤਾ ਜੀ, ਮਾਂ ਜੀ, ਪਹਿਲਾਂ ਤੁਸੀਂ ਇੱਕ ਗੱਲ ਦੱਸੋ, ਕੀ ਪਿਛਲੇ ਪੰਦਰਾਂ ਦਿਨਾਂ 'ਚ ਕਦੀ ਤੁਹਾਨੂੰ ਇਹ ਮਹਿਸੂਸ ਹੋਇਆ ਆ ਕਿ ਤੁਸੀਂ ਆਪਣੀ ਬਹੂ ਦੇ ਕੋਲ ਹੋ ਜਾਂ ਧੀ ਦੇ ਕੋਲ?
ਨਹੀਂ ਪੁੱਤ, ਸੱਚ ਕਹਾਂ ਤਾਂ ਤੂੰ ਤਾਂ ਸਾਡਾ ਦਿਲ ਹੀ ਜਿੱਤ ਲਿਆ ਆ। ਸਾਨੂੰ ਕਦੀ ਵੀ ਇਹ ਨਹੀਂ ਲੱਗਾ ਕਿ ਅਸੀਂ ਆਪਣੀ ਬਹੂ ਦੇ ਕੋਲ ਰਹਿ ਰਹੇ ਹਾਂ। ਤੂੰ ਸਾਡਾ ਬਹੁਤ ਖਿਆਲ ਰੱਖਿਆ ਆ। ਪਰ ਇੱਕ ਗੱਲ ਦੱਸ ਪੁੱਤ, ਤੇਰੇ ਅੰਦਰ ਇੰਨਾ ਬਦਲਾਵ ਕਿਵੇਂ ਆਇਆ? ਤਾਂ ਬਹੂ ਬੋਲੀ, ਪਿਤਾ ਜੀ, ਪਿਛਲੇ ਸਾਲ ਮੇਰੇ ਭਰਾ ਦਾ ਵਿਆਹ ਹੋਇਆ ਸੀ। ਮੇਰੇ ਪੇਕਿਆਂ ਦੀ ਮਾਲੀ ਹਾਲਤ ਬਹੁਤ ਜ਼ਿਆਦਾ ਵਧੀਆ ਨਹੀਂ ਆ। ਇਹਨਾਂ ਛੁੱਟੀਆਂ ਵਿੱਚ ਜਦੋਂ ਮੈਂ ਉੱਥੇ ਰਹਿਣ ਗਈ ਤਾਂ ਮੈਂ ਆਪਣੇ ਮਾਤਾ-ਪਿਤਾ ਨੂੰ ਇੱਕ ਇੱਕ ਚੀਜ਼ ਲਈ ਤਰਸਦੇ ਵੇਖਿਆ। ਗੱਲ-ਗੱਲ ਤੇ ਭਾਬੀ ਦੇ ਹੱਥੋਂ ਬੇਇੱਜ਼ਤ ਹੁੰਦੇ ਵੇਖਿਆ। ਮੇਰਾ ਭਰਾ ਚਾਹ ਕੇ ਵੀ ਕੁਝ ਨਹੀਂ ਕਰ ਸਕਦਾ ਸੀ। ਮੈਂ ਉੱਥੇ ਉਹਨਾਂ ਦੇ ਨਾਲ ਹੋ ਰਹੇ ਵਤੀਰੇ ਤੋਂ ਬਹੁਤ ਦੁਖੀ ਸੀ। ਉਸ ਵਕਤ ਮੈਨੂੰ ਆਪਣੀ ਕਰਨੀ ਯਾਦ ਆ ਗਈ ਰਹੀ ਸੀ ਕਿ ਕਿਸ ਤਰ੍ਹਾਂ ਦਾ ਸਲੂਕ ਮੈਂ ਤੁਹਾਡੇ ਦੋਵਾਂ ਨਾਲ ਕੀਤਾ ਸੀ। ਕਿਸੇ ਨੇ ਇਹ ਗੱਲ ਸੱਚ ਹੀ ਕਹੀ ਆ ਕਿ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਹੀ ਵੱਢੋਗੇ। ਮੈਂ ਆਪਣੇ ਮਾਂ-ਪਿਓ ਦੀ ਕਿਸਮਤ ਤਾਂ ਨਹੀਂ ਬਦਲ ਸਕਦੀ, ਪਰ ਖੁਦ ਨੂੰ ਬਦਲ ਕੇ ਮੈਂ ਇਹ ਉਮੀਦ ਤਾਂ ਆਪਣੇ ਆਪ ਵਿੱਚ ਜਗਾ ਹੀ ਸਕਦੀ ਹਾਂ ਕਿ ਕਦੀ ਮੇਰੀ ਭਾਬੀ ਵਿੱਚ ਵੀ ਬਦਲਾਅ ਆਊਗਾ ਤੇ ਮੇਰੇ ਮੰਮੀ ਪਾਪਾ ਵੀ ਸੁਖੀ ਰਹਿਣਗੇ। ਬਹੂ ਦੀ ਗੱਲ ਸੁਣ ਕੇ ਮੇਰੀਆਂ ਅੱਖਾਂ ਭਰ ਆਈਆਂ। ਮੈਂ ਬਹੂ ਨੂੰ ਘੁੱਟ ਕੇ ਗਲੇ ਲਾ ਲਿਆ। ਪੁੱਤ, ਜ਼ਰੂਰ ਇੱਕ ਦਿਨ ਜ਼ਰੂਰ ਐਵੇਂ ਹੋਵੇਗਾ। ਠੋਕਰ ਸਾਰਿਆਂ ਨੂੰ ਲੱਗਦੀ ਆ, ਪਰ ਸੰਭਲਦਾ ਕੋਈ ਕੋਈ ਹੀ ਆ। ਪਰ ਅਸੀਂ ਦੁਆ ਕਰਾਂਗੇ ਕਿ ਤੇਰੀ ਭਾਬੀ ਵੀ ਸੰਭਲ ਜਾਵੇ। ਬਹੂ ਹਜੇ ਵੀ ਰੋਈ ਜਾ ਰਹੀ ਸੀ। ਉਹਦੀਆਂ ਅੱਖਾਂ ਵਿੱਚੋਂ ਅੱਥਰੂ ਡਿੱਗ ਰਹੇ ਸੀ। ਉਹ ਸ਼ਾਇਦ ਉਹਦੀਆਂ ਪਿਛਲੀਆਂ ਗਲਤੀਆਂ ਦੇ ਅਫਸੋਸ ਦੇ ਅੱਥਰੂ ਸੀ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।